ਟ੍ਰੇਨ ਦੇ ਵਿੱਚ ਸਫ਼ਰ ਕਰ ਰਹੇ ਕੁਝ ਯਾਤਰੀਆਂ ਨੇ ਸਰਦਾਰ ਤੇ ਬਜ਼ੁਰਗ ਟੀਟੀ ਦੀ ਕੀਤੀ ਬੇਰਹਿਮੀ ਨਾਲ ਕੁੱਟਮਾਰ ਕੁੱਟਮਾਰ ਮਗਰੋਂ ਭਖਿਆ ਮਾਮਲਾ ਐ ਜੀ ਪੀ ਸੀ ਅਤੇ ਸ਼੍ਰੋਮਣੀ ਅਕਾਲੀ ਦਲ ਨੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਕੀਤੀ ਮੰਗ ਮਾਮਲਾ ਪਖੜ ਮਗਰੋਂ ਦੋਸ਼ੀਆਂ ਨੇ ਲਿਖਤੀ ਮੰਗੀ ਮੁਆਫੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਜਿਸ ਤੋਂ ਬਾਅਦ ਕੀ ਇਹ ਮਾਮਲਾ ਪੂਰੀ ਤਰ੍ਹਾਂ ਦੇ ਨਾਲ ਗਰਮਾ ਜਾਂਦਾ ਹੈ ਦਰਅਸਲ ਮਾਮਲਾ ਇਹ ਹੈ ਕਿ ਟ੍ਰੇਨ ਦੇ ਵਿੱਚ ਏਸੀ ਟ੍ਰੇਨ ਸੀ ਜਿਸ ਦੇ ਵਿੱਚ ਕੀ ਇੱਕ ਟੀਟੀ ਜੋ ਕਿ ਪੇਸ਼ੇ ਵਜੋਂ ਸਿੱਖ ਅਤੇ ਸਰਦਾਰ ਸੀ ਤੇ ਨਾਲ ਹੀ ਉਮਰ ਵੀ ਜ਼ਿਆਦਾ ਸੀ ਤਾਂ ਬਜ਼ੁਰਗ ਵਿਅਕਤੀ ਜੋ ਕਿ ਟੀਟੀ ਹੈ ਤਾਂ ਉਸ ਦੇ ਵੱਲੋਂ ਟਿਕਟਾਂ ਟ੍ਰੇਨ ਦੇ ਵਿੱਚੋਂ ਚੈੱਕ ਕੀਤੀਆਂ ਜਾ ਰਹੀਆਂ ਸੀ ਤਾਂ ਤਿੰਨ ਯਾਤਰੀਆਂ ਦੇ ਵੱਲੋਂ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ ਧੱਕੇ ਮਾਰੇ ਜਾਂਦੇ ਨੇ ਦਾੜੀ ਨੂੰ ਵੀ ਹੱਥ ਪਾਇਆ ਜਾਂਦਾ ਹੈ ਜਿਸ ਮੰਗਰੋ ਇਹ ਮਾਮਲਾ ਪੂਰੀ ਤਰ੍ਹਾਂ ਦੇ ਨਾਲ ਗਰਮਾ ਜਾਂਦਾ ਹੈ ਦਰਅਸਲ ਦੋ ਟ੍ਰੇਨਾਂ ਨੇ ਲੋਕਲ ਟ੍ਰੇਨ ਅਤੇ ਏਸੀ ਟ੍ਰੇਨ ਲੋਕਲ ਟ੍ਰੇਨ ਦੀ ਟਿਕਟਾਂ ਘੱਟ ਹੁੰਦੀਆਂ ਜਦਕਿ ਏਸੀ ਟ੍ਰੇਨ ਦੀ ਟਿਕਟਾਂ ਜ਼ਿਆਦਾ ਹੁੰਦੀਆਂ ਜਿਸ ਕਾਰਨ ਇੱਕ ਯਾਤਰੀ ਲੋਕਲ ਟ੍ਰੇਨ ਦੀ ਟਿਕਟ ਲੈ ਕੇ ਏਸੀ ਟ੍ਰੇਨ ਦੇ ਵਿੱਚ ਸਫ਼ਰ ਕਰ ਰਿਹਾ ਹੁੰਦਾ ਤਾਂ ਜਦੋਂ TTC ਦੇ ਵੱਲੋਂ ਟਿਕਟਾਂ ਚੈੱਕ ਕੀਤੀਆਂ ਜਾ ਰਹੀਆਂ ਸੀ ਤਾਂ ਉਸ ਵਿਅਕਤੀ ਤੇ ਜੁਰਮਾਨਾ ਲੱਗਾਇਆ ਜਾਂਦਾ ਤਾਂ ਜੁਰਮਾਨਾ ਲਗਾਉਣ ਨੂੰ ਲੈ ਕੇ ਸ਼ਖਸ਼ ਪੜਕ ਜਾਂਦਾ ਜਿਸ ਦੇ ਨਾਲ ਕੀ ਹੋਰ ਵੀ ਸਾਥੀ ਆ ਮਿਲਦੇ ਨੇ ਤੇ ਇਹਨਾਂ ਤਿੰਨ ਯਾਤਰੀਆਂ ਦੇ ਵੱਲੋਂ ਬੇਰਹਿਮੀ ਦੇ ਨਾਲ ਟੀਟੀ ਦੀ ਕੁੱਟਮਾਰ ਕੀਤੀ ਜਾਂਦੀ ਹੈ ਦਾੜੀ ਨੂੰ ਹੱਥ ਪਾਇਆ ਜਾਂਦਾ ਧੱਕੇ ਮਾਰੇ ਜਾਂਦੇ ਨੇ ਤਾਂ ਉਸ ਤੋਂ ਬਾਅਦ ਮਾਮਲਾ ਪੂਰੀ ਤਰ੍ਹਾਂ ਦੇ ਨਾਲ ਗਰਮਾ ਜਾਂਦਾ ਹੈ ਟ੍ਰੇਨ ਦੇ ਵਿੱਚ ਬੈਠੇ ਕੁਝ ਯਾਤਰੀਆਂ ਦੇ ਵੱਲੋਂ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਜਾਂਦੀ ਹੈ ਤਾਂ ਜਿਵੇਂ ਹੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ ਉਸ ਤੋਂ ਬਾਅਦ ਐਸਜੀਪੀਸੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਸ ਘਟਨਾ ਦੀ ਸਖਤ ਨਿੰਦਾ ਕੀਤੀ ਗਈ ਹੈ ਤੇ ਦੋਸ਼ੀਆਂ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾਂਦੀ ਹੈ। ਦਰਅਸਲ ਇਹ ਮੁੰਬਈ ਦਾ ਮਾਮਲਾ ਹੈ। ਮੁੰਬਈ ਦੇ ਵਿੱਚ ਦੋ ਟ੍ਰੇਨਾਂ, ਲੋਕਲ ਟ੍ਰੇਨ ਅਤੇ ਏਸੀ ਟ੍ਰੇਨ ਤਾਂ ਏਸੀ ਟ੍ਰੇਨ ਦੇ ਵਿੱਚ ਇਹ ਸਾਰੀ ਘਟਨਾ ਵਾਪਰਦੀ ਹੈ ਤਾਂ ਜਿਵੇਂ ਹੀ ਐਸਜੀਪੀਸੀ ਅਤੇ ਸ਼ਰਮਨੀ ਕਾਲੀ ਦਲ ਦੇ ਵੱਲੋਂ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਜਾਂਦੀ ਹੈ ਤਾਂ ਉਸ ਤੋਂ ਬਾਅਦ ਰੇਲਵੇ ਵਿਭਾਗ ਵੀ ਤੁਰੰਤ ਐਕਸ਼ਨ ਦੇ ਵਿੱਚ ਆਂਦਾ ਹੈ ਤਾਂ ਦੋਸ਼ੀਆਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ ਹੈ ਤਾਂ ਤਿੰਨ ਦੋਸ਼ੀਆਂ ਨੂੰ ਹਿਰਾਸਤ ਦੇ ਵਿੱਚ ਲਿਆ ਜਾਂਦਾ ਜਿਨ੍ਹਾਂ ਦੇ ਵੱਲੋਂ ਬਜ਼ੁਰਗ ਟੀਟੀ ਦੀ ਕੁਟਮਾਰ ਕੀਤੀ ਜਾਂਦੀ ਹੈ ਬਕਾਇਦਾ ਜਿਵੇਂ ਇਹ ਮਾਮਲਾ ਪੱਖ ਜਾਂਦਾ ਹੈ ਤਾਂ ਉਕਤ ਯਾਤਰੀਆਂ ਦੇ ਵੱਲੋਂ ਲਿਖਤੀ ਤੌਰ ਤੇ ਮੁਆਫੀ ਵੀ ਮੰਗ ਲਈ ਜਾਂਦੀ ਅਤੇ ਆਪਣੀ ਜਾਨ ਹੈ ਜਿਹੜੀ ਕਿ ਉਹ ਲਿਖਤੀ ਮੁਆਫੀ ਮੰਗ ਕੇ ਛੁੜਵਾ ਲਈ ਜਾਂਦੀ ਹੈ ਤਾਂ ਇਹ ਮਾਮਲਾ ਪੂਰਨ ਤੌਰ ਤੇ ਪੱਕ ਜਾਂਦਾ ਹੈ ਹਾਲਾਂਕਿ ਉਕਤ ਯਾਤਰੀਆਂ ਦੇ ਵੱਲੋਂ ਜਿਨ੍ਹਾਂ ਦੇ ਵੱਲੋਂ ਕੁੱਟਮਾਰ ਕੀਤੀ ਗਈ ਸੀ ਉਹਨਾਂ ਦੇ ਵੱਲੋਂ ਲਿਖਤੀ ਤੌਰ ਤੇ ਮੁਆਫੀ ਵੀ ਮੰਗ ਲਈ ਗਈ ਹੈ ਤੇ ਨਾਲ ਹੀ ਰੇਲਵੇ ਵਿਭਾਗ ਦੇ ਵੱਲੋਂ ਵੀ ਵੱਡੀ ਕਾਰਵਾਈ ਕੀਤੀ ਗਈ ਅਤੇ ਉਕਤ ਯਾਤਰੀਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਬਾਅਦ ਦੇ ਵਿੱਚ ਮੁਆਫੀ ਮੰਗ ਕੇ ਇਹ ਇਨੋਂ ਯਾਤਰੀ ਆਪਣੀ ਜਾਨ ਛੁਡਵਾ ਲੈਂਦੇ